ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਜੀ, ਜੋ ਕਿ ਤੁਸੀਂ ਅੱਜ ਅਕਾਲੀ ਦਲ ਤੋਂ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਜੀ। ਕਿਵੇਂ ਦੇਖਦੇ ਹੋ ਜੀ?
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਅੱਗੇ ਸਾਡੀ ਮੁਹਿੰਮ ਨੂੰ ਤੁਸੀਂ ਸਾਡਾ ਹੁੰਗਾਰਾ ਪਹੁੰਚਾਇਆ। ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਬੜੌਦੀ ਜ਼ੋਨ ਤੋਂ ਉਮੀਦਵਾਰ ਐਲਾਨਿਆ ਗਿਆ ਸੀ ਸਰਦਾਰ ਰਵਿੰਦਰ ਸਿੰਘ ਜੀ ਦੀ ਅਗਵਾਈ ਹੇਠ, ਅਤੇ ਅਸੀਂ ਪਿੰਡ ਪਿੰਡ ਜਾ ਕੇ ਜਿਹੜੀ ਆਪਣੀ ਮੁਹਿੰਮ ਸ਼ੁਰੂ ਕੀਤੀ ਅਤੇ ਅੱਜ ਆਪਣੀ ਕਾਮਯਾਬੀ ਵੱਡੀ ਪੱਧਰ 'ਤੇ ਅਸੀਂ ਹਾਸਲ ਕੀਤੀ ਹੈ। ਅਤੇ
ਜਿੰਨੀ ਤੁਸੀਂ ਮਿਹਨਤ ਕੀਤੀ ਸੀ, ਅੱਜ ਫਲ ਉਨਾ ਹੀ ਮਿਲ ਗਿਆ ਜੀ।
ਬਹੁਤ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਸਮਰਥਨ ਮਿਲਿਆ ਹਰ ਇੱਕ ਪਿੰਡ ਤੋਂ। ਸਾਡੇ ਜ਼ੋਨ ਦੇ ਵਿੱਚ ਤਕਰੀਬਨ ਨੌ ਪਿੰਡ ਸੀ ਜਿਨ੍ਹਾਂ ਦੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਅਤੇ ਸਾਡੇ ਪਿੰਡ ਵੱਲੋਂ, ਖਾਸ ਕਰਕੇ ਸਾਡੇ ਪਿੰਡ ਵੱਲੋਂ, ਪਿੰਡ ਵਾਸੀਆਂ ਵੱਲੋਂ ਪੂਰਨ ਸਮਰਥਨ ਸਾਨੂੰ ਇੱਕ ਪਾਸੇ ਦਾ ਸਮਰਥਨ ਦਿੱਤਾ ਗਿਆ ਹੈ, ਤਾਂ ਕਿ ਅਸੀਂ ਜਿਹੜੀ ਇਹ ਬਹੁਤ ਵੱਡੀ ਜਿਹੜੀ ਲੀਡ ਹਾਸਲ ਕਰ ਸਕੇ ਅਤੇ ਆਪਣੀ ਕਾਮਯਾਬੀ ਨੂੰ ਹਾਸਲ ਕਰ ਸਕੇ।
ਕਿੰਨੇ ਕੁ ਦੀ ਤੁਹਾਡੀ ਲੀਡ ਆਈ ਹੈ ਜੀ? ਕਿੰਨੇ ਕੁ ਜਿੱਤ ਪ੍ਰਾਪਤ ਹੋਈ?
ਸਾਡੇ ਸਾਢੇ ਚਾਰ ਸੌ ਦੀ ਵੋਟਾਂ ਦੀ ਸਾਨੂੰ ਲੀਡ ਇਹਨਾਂ ਵੋਟਾਂ ਦੇ ਵਿੱਚ ਮਿਲੀ ਹੈ, ਅਤੇ ਕਾਂਗਰਸ ਤੋਂ ਅਸੀਂ ਸਾਢੇ ਚਾਰ ਸੌ ਵੱਧ ਵੋਟਾਂ ਦੇ ਨਾਲ ਜਿੱਤੇ ਹਾਂ, ਅਤੇ ਆਮ ਆਦਮੀ ਪਾਰਟੀ ਤੀਜੇ ਨੰਬਰ 'ਤੇ ਇੱਥੇ ਇਸ ਰਹਿ ਗਈ ਹੈ।
ਸੋ ਹੁਣ ਤੁਸੀਂ ਪਹਿਲੇ ਆਧਾਰ 'ਤੇ ਕਿਹੜਾ ਕੰਮ ਆਪਣੇ ਪਿੰਡ ਦਾ ਕਰਾਉਣਾ ਚਾਹੋਗੇ ਜੀ?
ਦੇਖੋ, ਵੈਸੇ ਕੰਮ ਤਾਂ ਜੋ ਪਿਛਲੀਆਂ ਸਰਕਾਰਾਂ ਨੇ ਬਹੁਤ ਸਾਰੇ ਪੈਂਡਿੰਗ ਛੱਡੇ ਹੋਏ ਹਨ, ਜਿਵੇਂ ਕਿ ਦੇਖਿਆ ਜਾਵੇ ਕੋਈ ਸਹੂ ਸਾਰੀਆਂ ਹੀ ਸਹੂਲਤਾਂ ਤੋਂ ਜਿਹੜੇ ਪਿੰਡ ਵਾਸੀ ਆ ਸਾਡੇ, ਜਿੰਨੇ ਵੀ ਸਾਡੀ ਜ਼ੋਨ ਦੇ, ਉਹ ਸੱਖਣੇ। ਪਰ ਜ਼ਿਆਦਾਤਰ ਦੇਖਿਆ ਜਾਵੇ ਜਿਵੇਂ ਕਿ ਐਜੂਕੇਸ਼ਨ ਦੇ ਤੌਰ 'ਤੇ ਵੇਖਿਆ ਜਾਵੇ, ਮੈਡੀਕਲ ਦੇ ਤੌਰ 'ਤੇ ਦੇਖਿਆ ਜਾਵੇ, ਜਾਂ ਫਿਰ ਸੜਕਾਂ ਨਾਲੀਆਂ, ਇਹ ਵੀ ਇਹਨਾਂ ਸਾਰੇ ਹੀ ਕੰਮ ਹੈ ਜਿਹੜੇ ਪੈਂਡਿੰਗ ਪਏ ਹੈ। ਸੋ ਹੁਣ ਅਸੀਂ ਅਗਲੀ ਜਿਹੜੀ ਰਣਨੀਤੀ ਹੈ ਉਹ ਬਣਾਵਾਂਗੇ ਅਤੇ ਵਿਚਾਰ ਕਰਾਂਗੇ ਪਿੰਡ ਵਾਸੀਆਂ ਦੀ ਸਾਰਿਆਂ ਦੀ ਜੋ ਮਦਦ ਦੇ ਨਾਲ ਹੈ, ਉਹ ਅਸੀਂ ਆਪਣੀ ਅਗਲੀ ਵਿਉਂਤਬੰਦੀ ਉਲੀਕਾਂਗੇ।
ਸੋ ਜਿਹੜੇ ਵੋਟਰਾਂ ਨੇ ਤੁਹਾਨੂੰ ਵੋਟ ਪਾਈ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਸਾਰੇ ਵੋਟਰਾਂ ਦਾ ਮੇਰੇ ਵੱਲੋਂ ਧੰਨਵਾਦ, ਜ ਜਿੰਨੇ ਵੀ ਸਾਡੇ ਬੜੌਦੀ ਜ਼ੋਨ ਦੇ ਵਿੱਚ ਨੌ ਪਿੰਡ ਸੀਗੇ, ਸਭ ਨੇ ਸਾਨੂੰ ਪੂਰਨ ਸਮਰਥਨ ਦਿੱਤਾ, ਅਤੇ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਐਡੀ ਵੱਡੀ ਜਿੱਤ ਦੇ ਨਾਲ ਸਾਨੂੰ ਅੱਗੇ ਵਧਾਇਆ। ਅਤੇ ਅੱਗੇ ਵੋਟਰਾਂ ਨੂੰ ਅਪੀਲ ਇਹੀ ਕਰਦਾ ਕਿ ਤੁਸੀਂ ਸੱਚ ਦਾ ਸਾਥ ਦੇਣਾ ਹੈ ਅਤੇ ਸ ਵਧੀਆ ਬੰਦੇ ਚੁਣਨਾ ਹੈ ਜੋ ਕਿ ਤੁਹਾਡੇ ਪਿੰਡ ਦੀਆਂ ਸਹੂਲਤਾਂ ਨੂੰ ਅੱਗੇ ਲਿਆ ਸਕੇ ਅਤੇ ਤੁਹਾਡੇ ਜਿਹੜਾ ਵਿਕਾਸ ਆ ਉਹਨੂੰ ਉੱਚਾ ਕਰ ਸਕਣ।
ਜਿਵੇਂ ਹੁਣ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਰਹੀ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਦੇਖਿਆ ਜਾਵੇ ਤਾਂ ਲੋਕਾਂ ਦਾ ਮਨ ਬਦਲ ਚੁੱਕਾ ਹੈ। ਪਿਛਲੀਆਂ ਸਰਕਾਰਾਂ ਨੇ ਕੁਛ ਵੀ ਨਹੀਂ ਕੀਤਾ, ਅਤੇ ਦੇਖਿਆ ਜਾਵੇ ਤਾਂ ਹੁਣ ਇਹ ਜਿਹੜੀ ਐਡੀ ਵੱਡੀ ਲੀਡ ਸਾਨੂੰ ਮੌਜੂਦਾ ਸਰਕਾਰ ਹੁੰਦੇ ਹੋਏ ਮਿਲਣੀ ਹੈ, ਤਾਂ ਇਹ ਦਰਸਾਉਂਦਾ ਕਿ ਲੋਕਾਂ ਦਾ ਮਨ ਬਦਲ ਚੁੱਕਾ ਹੈ ਅਤੇ ਲੋਕ ਹੁਣ ਅੱਗੇ ਅਗਾਂਹ ਵਧੂ ਸੋਚ ਨਾਲ ਅੱਗੇ ਜਿਹੜਾ ਵਿਕਾਸ ਚਾਹੁਣਗੇ ਅਤੇ ਨਵੇਂ ਨਵੀਂ ਜਨਰੇਸ਼ਨ ਨੂੰ ਉਹ ਸਾਥ ਦੇਣਗੇ।
ਠੀਕ ਹੈ, ਧੰਨਵਾਦ।
Thank.